Kabootar ਤੰਦਰੁਸਤ ਹੋਵੇ, ਖੁਰਾਕ ਪਚਾਉਂਦਾ ਹੋਵੇ, ਰਹਿائش ਨਾਲ ਸਵੇਰ ਨੂੰ ਰੱਖਦਾ ਹੋਵੇ, ਪੀਲੀ ਬਿੱਠ ਮਾਰਦਾ ਹੋਵੇ। ਫਿੱਕਾ ਜਿਹਾ ਫਰੋਜੀ ਨਹੀਂ ਹੁੰਦਾ ਇੱਕ, ਉਹ ਬਣਾਉਣੀ ਆ। ਖਰਾਬ ਬਹੁਤ ਹੁੰਦਾ ਕੱਪੜਾ ਤੇ ਗੰਦਾ ਹੀ। ਬਾਰਾਂ ਸਾਢੇ ਬਾਰਾਂ ਨੂੰ ਪਾਣੀ ਦਸ ਐਮ ਐਲ ਜਾਂ ਪੰਦਰਾਂ ਐਮ ਐਲ ਖਿੱਚਣਾ ਚਾਹੀਦਾ। ਪਾਣੀ ਤੇ ਪੰਜ ਸੁੱਦਾ ਪਾ ਕੇ ਲਾਤਾ, ਉਦੋਂ ਬਾਅਦ ਉਹ ਜਦੋਂ ਵੀ ਖਿੱਚ ਜੇ। ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ ਆਪਣੇ ਐਨ ਆਰ ਆਈ ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਏ ਹੋਏ ਬਾਬੇ, ਵੀਡੀਓ ਕਰਦੇ ਆ ਸ਼ੁਰੂ। ਤੇ ਇੱਕ ਬਾਈ ਦਾ ਕਮੈਂਟ ਆਇਆ ਸੀ, ਵਾਰ-ਵਾਰ ਤਿੰਨ ਚਾਰ ਵਾਰੀ ਕਮੈਂਟ ਆ ਗਿਆ, ਬਾਈ ਮੈਂ ਰਿਪਲਾਈ ਦਿੱਤੇ ਹੋਏ ਆ, ਤੁਸੀਂ ਨਹੀਂ ਚੈੱਕ ਕਰਦੇ। ਉਹ ਦੁੱਧ ਵੀਰੇ ਮੈਂ ਸਿਰਫ ਉਹ ਸਾਂਭ ਵਾਸਤੇ ਦੱਸਿਆ ਹੋਇਆ ਵੀ ਜੇ ਕਬੂਤਰ ਜ਼ੋਰ ਲਾ ਕੇ ਆਇਆ ਤਾਂ ਉਹਨੂੰ ਆਪਾਂ ਸਾਂਭ ਸਕਦੇ ਹਾਂ, ਜਾਂ ਠੰਡਾ ਮੌਸਮ ਹੈ ਤਾਂ ਉਹ ਚਲਾ ਸਕਦੇ ਹਾਂ ਜੇ ਕਬੂਤਰ ਠੰਡਾ ਬਾਏ ਮੰਨਦਾ ਤਾਂ। ਉੱਦਾਂ ਵੀਰੇ ਉਹ ਨਹੀਂ ਕਿ ਦੁੱਧ ਲਾ ਕੇ ਆਪਾਂ ਸਵੇਰ ਨੂੰ ਬਾਜੀ ਛੱਡ ਦਈਏ, ਮੂੰਹ ਪੱਟੂਗਾ ਕਬੂਤਰ ਵੀਰੇ, ਠੀਕ ਆ। ਉਹ ਸਿਰਫ ਕਬੂਤਰ ਨੂੰ ਤਾਕਤ ਦੇਣ ਵਾਸਤੇ, ਕਬੂਤਰ ਦੀਆਂ ਹੱਡ ਹੁੱਡ ਦੁਖਦੇ ਆ ਜਾਂ ਕੁਛ ਵੀ, ਸੇਕਾ ਸੂਕਾ ਦੇਣ ਵਾਸਤੇ ਆ, ਮਤਲਬ ਤਾਕਤ ਮਿਲਦੀ ਉਹਨਾਂ, ਐਨਰਜੀ ਮਿਲਦੀ ਹੈ ਨਾ, ਖੱਲੀਆਂ ਖੁੱਲੀਆਂ ਟੁੱਟ ਜਾਂਦੀਆਂ ਕਬੂਤਰ ਦੀਆਂ। ਹੋਰ ਕੋਈ ਖਾਸ ਨਹੀਂ ਉਹਨੂੰ ਵੀ ਬਾਜੀ ਆਪਾਂ ਛੱਡ ਸਕਦੇ ਅਠੱਤੀ ਤੇ ਧੁੱਪ 'ਚ ਨਾ ਲਾ ਦਿਓ ਕਿਤੇ ਵੀਰੇ, ਉਹ ਪਾਣੀ ਨੂੰ ਚੱਲ ਜੂ ਕਬੂਤਰ। ਤੇ ਆ ਜਾਓ ਬਾਬਿਓ, ਕਰੀਏ ਵੀਡੀਓ ਸਟਾਰਟ ਹਨਾ। ਤੇ ਹੋਰ ਵੀ ਭਰਾਵਾਂ ਦੇ ਕਮੈਂਟਾਂ ਦੇ ਜਵਾਬ ਦੇਵਾਂਗੇ। ਕਬੂਤਰ ਉਡਾਈਏ ਪਹਿਲਾਂ, ਅੱਜ ਕਿੰਨੇ ਦਿਨ ਹੋ ਗਏ ਧੁੱਪ ਚੜੀ ਨੂੰ, ਅੱਜ ਚੜੀ ਆ ਧੁੱਪ ਬੜੇ ਦਿਨਾਂ ਬਾਅਦ ਹਨਾ। ਆਇਓ ਪਹਿਲਾਂ ਕਬੂਤਰ ਕੱਢਦੇ, ਫਿਰ ਮਿਲਦੇ ਆ। ਚਾਰ ਹੀ ਕਬੂਤਰ ਆ, ਦੋ ਇੱਕ ਮਾਦੀ ਆ, ਤਿੰਨ ਨਰ ਆ। ਦੋ ਆ ਫਿਰਦੇ ਥੱਲੇ ਤੇ ਦੋ ਉਹ ਫਿਰਦੇ ਉੱਤੇ। ਚਾਰੇ ਹੀ ਛੱਡ ਤੇ, ਛਤਰੀ ਲੱਗੀ ਆ। ਤੇ ਉਹ ਰਿੱਕੀ ਨੇ ਵੀ ਚੰਗੇ ਉਡਾਏ ਉਡਾਏ ਦਿਨ ਲੱਗੇ ਕਰਕੇ। ਤੇ ਆਹ ਫਿਰਦਾ ਕੱਛਾਂ ਹੀ ਵਾਲਾ ਥੱਲੇ ਜੀ, ਇੱਕ ਪੂਛ ਵਾਲਾ, ਤੇ ਉਹ ਦੋ ਉੱਤੇ ਖੜ ਗਏ ਜਾ ਕੇ, ਟੂਸੇ ਵਾਲਾ ਤੇ ਆਪਣੀ ਦੋਨੇ ਭੈਣ ਭਾਈ ਆ, ਮਤਲਬ ਜਿਹੜੇ ਉੱਪਰ ਖੜੇ ਆ ਦੋਨੇ ਸਗੇ ਭੈਣ ਭਾਈ ਆ। ਬਾਕੀ ਦੇਖਾਂਗੇ ਜੇ ਮੁੱਲ ਚੱਲ ਬਣਿਆ ਛੱਡਣੀ ਆ, ਨਹੀਂ ਤਾਂ ਇਹ ਉਹ ਕਬੂਤਰੀ ਤਾਂ ਆਪਾਂ ਛੱਡਣੀ ਨਹੀਂ ਜਿਹੜੀ ਉੱਤੇ ਉੱਡਦੀ ਆ ਨਾ, ਸ਼ਾਇਦ ਹੀ ਛੱਡੀਏ। ਜੇ ਬਾਜੀ ਵਧੀਆ ਟੌਪ ਦੀ ਆਈ ਫੇਰ ਹੀ ਬਾਜੀ ਛੱਡਾਂਗੇ, ਜੇ ਡਾਲ ਆਈ ਆ, ਬਾਕੀ ਕੋਈ ਚੱਕਰ ਨਹੀਂ। ਲਓ ਬਾਬਿਓ, ਡੇਢ ਕੁ ਘੰਟਾ ਉੱਡ ਉਡ ਆਏ ਆ, ਤੇ ਆ ਇੱਕ ਫਿਰਦਾ ਪਿਆ, ਦੋ ਆ ਬਹਿ ਗਏ, ਤੇ ਆ ਵੀ ਬਹਿ ਕੇ ਉੜਿਆ ਇੱਕ ਪੂਛ ਜੀ ਵਾਲਾ, ਗੁਲਾਬੀ ਪੂਛ ਵਾਲਾ, ਉਹ ਵਾਲਾ ਡੱਕਣ ਲੱਗਿਆ ਉੜ ਗਿਆ। ਦਾਣੇ ਸੀ ਇਹਨਾਂ ਦੇ ਪੋਟਾ 'ਚ, ਪਾਣੀ ਪੂਣੀ ਵੀ ਨਾ ਲਾਇਆ, ਪਾਣੀ ਤੋੜਾ ਜਿੱਦਾਂ ਪਹਿਲਾਂ ਪਾਣੀਆਂ ਤੇ ਉੜੇ ਹੋਏ ਆ, ਪੰਜ ਪੰਜ ਸੱਤ ਸੱਤ ਡਾਰਾਂ ਹੋ ਗਈਆਂ ਸੀ ਤੇ ਪਰ ਰੋਕ ਤੇ। ਹੁਣ ਤਾਂ ਜਿਹੜੇ ਮੂੰਹ ਪੱਟੇ ਇਹਨਾਂ ਨੇ ਗਲਾਸਾਂ ਜਿੱਡੇ, ਕਿਉਂਕਿ ਉਹ ਦੂਜਾ ਹੋ ਗਿਆ ਰਿਹਾਇਸ਼ ਹੀ ਨਾ ਸਵੇਰੇ ਅੰਦਰ ਦਾਣੇ ਵਾਲੇ ਉਡਾ ਤੇ ਆਪਾਂ ਇੱਦਾਂ ਹੀ। ਤੇ ਬਹਿ ਲੈਂਦੇ ਉਹ ਬਹਿੰਦੇ ਆ ਤੇ ਗੱਲਬਾਤ ਕਰਦੇ ਬਾਬੇ। ਫੇਰ ਕੋਠੇ ਤੇ ਆ ਗਏ ਤੇ ਸ਼ਾਮ ਦਾ ਪਾਣੀ ਪਾਈਏ ਇਹਨਾਂ ਨੂੰ। ਅੱਜ ਫੇਰ ਧੁੱਪ ਬਹੁਤ ਵਧੀਆ ਨਿਕਲੀ ਸੀ ਤੇ ਮੈਨੂੰ ਥੋੜ੍ਹਾ ਜਿਹਾ ਕੰਮ ਪੈ ਗਿਆ, ਉਹਦੇ ਕਰਕੇ ਨਹੀਂ ਆਇਆ ਗਿਆ ਕੋਠੇ ਤੇ ਹਨਾ। ਤੇ ਹੁਣ ਇਹਨਾਂ ਨੂੰ ਪਾਈਏ ਪਾਣੀ ਧਾਣੀ, ਪਾਣੀ ਬਣਾਉਂਦੇ ਆ ਤੇ ਆਹ ਖੁੱਡਾ ਸਵੇਰੇ ਸਾਫ਼ ਕਰਾਂਗੇ। ਇੱਧਰੋਂ ਕਬੂਤਰੀਆਂ ਚੱਕਦਾ ਸਵੇਰ ਨੂੰ, ਸਮੈਲ ਜੀ ਬਹੁਤ ਆਉਣ ਡਈ, ਇਹਦੇ ਅੰਦਰ ਪਾਣੀ ਜਿਹਾ ਪੈ ਗਿਆ। ਬੈਠਾ ਬੂਠਾ ਤਾਂ ਹੈ ਨਹੀਂ ਹਜੇ, ਹੋਣੀ ਥੋੜ੍ਹੇ ਦਿਨ ਸਾਫ਼ ਕੀਤਾ, ਪਰ ਉੱਥੇ ਵੀ ਸਮੈਲ ਤਾਂ ਆਉਣੀ ਆ ਪਾਣੀ ਦੀ ਹਨਾ। ਆਹ ਖੁੱਡਾ ਦੇਖਦੇ ਸੁੱਕਾ ਹੀ ਆ। ਹਾਂ, ਇਹ ਇਹ 'ਚ ਵੀ ਮਾੜਾ ਜਿਹਾ ਖੜਾ ਪਾਣੀ, ਨੂੰ ਮੈਂ ਪੋਚਾ ਜਿਹਾ ਲਾ ਦਿੰਦਾ, ਕਿਉਂਕਿ ਮੀਂਹ ਪਈ ਜਾਂਦਾ ਨਾ, ਮੀਂਹ ਹਟਦਾ ਨੀਗਾ, ਪਈ ਜਾਂਦਾ ਪਈ ਜਾਂਦਾ ਮੀਂਹ। ਤੇ ਝੋਨੇ ਝੋਨੇ ਵੀ ਲੱਗਣੇ ਸ਼ੁਰੂ ਹੋ ਗਏ ਆ, ਤਕਰੀਬਨ ਹੀ ਲੱਗ ਗਏ ਝੋਨੇ। ਤੇ ਸੂਰਜ ਵੀ ਘਰ ਨੂੰ ਵਾਪਸ ਜਾਂਦਾ ਹੋਇਆ, ਘਰ ਨੂੰ ਨਹੀਂ ਮਤਲਬ ਹੋਰ ਕੰਟਰੀ 'ਚ ਜਾਂਦਾ ਹੋਇਆ।
ਛਤਰੀਆਂ ਛੁਤਰੀਆਂ ਹੁਣ ਆਪਾਂ ਪਤਾ ਕਿੱਦਾਂ ਦੇ ਕਲਰ ਦੀਆਂ ਬਣਾਉਣੀਆਂ ਬਾਬੇ? ਫਰੋਜੀ, ਜਿੱਦਾਂ ਫਰੋਜੀ ਫਿੱਕਾ ਜਿਹਾ ਫਰੋਜੀ ਨਹੀਂ ਹੁੰਦਾ ਇੱਕ, ਉਹ ਬਣਾਉਣੀ ਆ। ਖਰਾਬ ਬਹੁਤ ਹੁੰਦਾ ਕੱਪੜਾ, ਇੱਕ ਤੇ ਗੰਦਾ ਹੀ ਬਹੁਤ ਹੁੰਦਾ ਇਹ। ਫਰੋਜੀ ਛਤਰੀਆਂ ਬਣਾਵਾਂਗੇ ਹੁਣ ਰੰਗ ਵਾਲੀਆਂ, ਐਦਾਂ ਦੇ ਰੰਗ ਦੀਆਂ, ਐਦਾਂ ਦਾ ਫਰੋਜੀ ਜਿਹਾ ਰੰਗ ਹੋਵੇ ਹਨਾ। ਤੇ ਕਮੈਂਟ ਕਰਕੇ ਦੱਸਿਓ, ਬਾਕੀ ਤੁਸੀਂ ਵੀ ਸਲਾਹ ਦੇ ਦਿਓ ਕਿੱਦਾਂ। ਇੱਕੋ ਹੀ ਰੰਗ ਦੀਆਂ ਬਣਾਉਣੀਆਂ, ਲਾਈਨਾਂ ਲੂਨਾਂ ਨਹੀਂ ਮਾਰਨੀਆਂ ਆਪਾਂ, ਵੀ ਜਦੋਂ ਵੀ ਖਰਾਬ ਹੋ ਜੇ ਬੰਦਾ ਫੇਰ ਉੱਦਾਂ ਹੀ ਕੱਪੜਾ ਲਾ ਲਵੇ ਹਨਾ। ਇੱਦਾਂ ਇਹ ਪਹਿਲਾਂ ਆਹ ਸੀਗੀ ਤੇ ਇਹ ਤਾਂ ਆਨਲਾਈਨ ਮੰਗਾਈਆਂ ਸੀ, ਖਰਾਬ ਹੀ ਹੋ ਗਈਆਂ ਛਤਰੀਆਂ ਹਨਾ। ਉਦੋਂ ਖੁੱਡੇ ਖੱਡੇ ਬਣਦੇ ਨਹੀਂ ਸਾਂਭ ਹੋਈਆਂ ਤੇ ਉਦੋਂ ਖਰਾਬ। ਇੱਕ ਛਤਰੀ ਨਵੀਂ ਪਈ, ਉਹ ਸ਼ੀਲੇ ਦੇ ਘਰ ਆ। ਤੇ ਹੁਣ ਬਸ ਇਹਦੇ ਦੁਆਲੇ ਹੀ ਆ ਕਬੂਤਰ ਕਬਾਤਰ ਤਾਂ ਬਾਜ਼ੀਆਂ ਹੋ ਹਟੀਆਂ, ਹੁਣ ਬਗਾਣੇ ਅੱਜ ਹੋ ਗਈ ਤੇ ਦਿਨ ਅੱਜ ਲੱਗ ਗਿਆ, ਕੱਲ ਨੂੰ ਫੇਰ ਮੀਂਹ ਦੱਸਿਆ। ਇਹਦੀ ਸੀਲਿੰਗ ਕਰਾਈਏ, ਠੀਕ ਆ। ਤੇ ਖੁੱਡਿਆਂ ਨੂੰ ਅੰਦਰੋਂ ਰੰਗ ਰੂੰਗ ਕਰਾਉਂਦੇ ਆ, ਫੱਟੇ ਫੁੱਟੇ ਲਵਾ ਕੇ ਵਿੱਚੋਂ ਇੱਟਾਂ ਦੀ ਕੰਧ ਕਢਾਉਂਦੇ ਆ ਜਿਹੜੀ ਫੱਟੇ ਕੱਢ ਕੇ। ਇਹਨੂੰ ਇੱਥੇ ਤੱਕ ਆਹ ਕੰਧ ਇੱਥੋਂ ਬੰਦ ਕਰ ਦੇਣੀ ਆ, ਇਹ ਇੱਥੇ ਲਿਆਉਣੀ। ਉਹ ਵੀ ਖੁੱਡਾ ਵੱਡਾ ਤੇ ਆ ਵੀ ਖੁੱਡਾ ਵੱਡਾ, ਖੁੱਲੇ ਖੁੱਲੇ ਕਬੂਤਰ ਰੱਖਿਆ ਕਰਾਂਗੇ ਹਨਾ। ਇਹ ਵੀ ਨਜ਼ਾਰੇ ਇਹਨਾਂ ਦੇ। ਕੱਲ ਨੂੰ ਫੱਟੀ ਫੁੱਟੀ ਕੱਲ ਨੂੰ ਲਾਵਾਂਗੇ ਬਹਿਣ ਨੂੰ ਇਹਨਾਂ ਦੇ ਅੰਦਰ। ਲੋ ਜੀ ਬਾਬੇ, ਕਬੂਤਰਾਂ ਨੂੰ ਪਾਣੀ ਧਾਣੀ ਸਾਰਿਆਂ ਨੂੰ ਪਾਤਾ A to Z। ਆ ਵੀ ਜਿਹੜੇ ਛੇ ਸੱਤ ਉੱਡਣ ਵਾਲੇ ਵੀ ਆ, ਇਹਨਾਂ ਜੋੜੇ ਨੂੰ ਵੀ। ਮਾਦੀ ਆਂਡੇ ਨਹੀਂ ਲਾਉਣ ਦੀ, ਦੇਖਦੇ ਆ ਕੀ ਚੱਕਰ ਆ ਨਾ, ਆਂਡੇ ਲਾਏ ਹੀ ਨਹੀਂ ਮਾਦੀ ਨੇ, ਸ਼ਾਇਦ ਬਰਸਾਤਾਂ ਕਰਕੇ ਵੀ ਹੋ ਸਕਦਾ ਹਨਾ। ਤੇ ਕਬੂਤਰ ਝੜੇ ਝੁੜੇ ਹੋਣ ਤਾਂ ਵੀ ਚੱਕਰ ਪੈ ਜਾਂਦਾ। ਹੋਰ ਬਾਬਿਓ ਕੀ ਹਾਲ ਚਾਲ ਆ? ਤੇ ਲਓ ਬਾਬਿਓ ਗੱਲਾਂ ਬਾਤਾਂ ਹੀ ਆ। ਤੇ ਇੱਕ ਵੀਰ ਦਾ ਕਮੈਂਟ ਆਇਆ ਸੀ ਕਿ ਪੁਰਾਣੀ ਵੀਡੀਓ ਜਿਹੜੀ ਦੁੱਧ ਵਾਲੀ ਵੀਡੀਓ ਆ ਤੇ ਉਹ ਖੁਰਾਕ ਵਾਲੀ ਸੀ, ਉਹ ਮਤਲਬ ਉਹਦੇ ਵਿੱਚ ਭਸਮਾ ਪਾ ਕੇ ਵੀਰੇ ਉਹ ਕਬੂਤਰ ਨੂੰ ਖੁਰਾਕ ਚਲਾ ਸਕਦੇ ਆ। ਕਬੂਤਰ ਬਣਿਆ ਹੋਵੇ, ਥੋੜੀ ਥੋੜੀ ਸ਼ੁਰੂ ਕਰ ਲਓ, ਉੱਦਾਂ ਹੀ ਬਣਾਉਣੀ ਉੱਦਾਂ ਹੀ ਆ, ਪਰ ਥੋੜੀ ਥੋੜੀ ਸ਼ੁਰੂ ਕਰ ਲਓ ਹਨਾ। ਉਹ ਕੰਮ ਕਰੂਗੀ, ਬਹੁਤ ਕੰਮ ਕਰਦੀ, ਕਬੂਤਰ ਨੂੰ ਲੋਹਾ ਬਣਾ ਦਿੰਦੀ ਫੜ ਕੇ, ਉਹ ਵੀ ਕਰ ਸਕਦੇ ਆ। ਤੇ ਬਾਕੀ ਮੈਂ ਲੱਸੀ ਵਾਲਾ ਵੀ ਤੁਹਾਨੂੰ ਦੱਸਿਆ ਹਨਾ, ਉਹ ਕੈਪਸੂਲ ਜੇ ਪਾ ਕੇ ਦੇ ਦਿਓ ਜਾਂ ਉੱਦਾਂ ਲੱਸੀ ਬਣਾ ਕੇ ਜਾਂ ਉਹ ਦੁੱਧ ਬਣਾ ਕੇ ਦੇ ਦਿਓ। ਤਕਰੀਬਨ ਕਬੂਤਰ ਨੂੰ ਗੱਲ ਪਤਾ ਕਿੱਥੇ ਮੁੱਕਦੀ, ਕਬੂਤਰ ਨੂੰ ਤੰਦਰੁਸਤ ਰੱਖਣਾ, ਹੋਰ ਕੁਛ ਨਹੀਂ। ਜੋ ਮਰਜ਼ੀ ਕਬੂਤਰ ਤੰਦਰੁਸਤ ਹੋਵੇ, ਖੁਰਾਕ ਪਚਾਉਂਦਾ ਹੋਵੇ, ਰਹਿائش ਨਾਲ ਸਵੇਰ ਨੂੰ ਰੱਖਦਾ ਹੋਵੇ, ਪੀਲੀ ਬਿੱਠ ਮਾਰਦਾ ਹੋਵੇ, ਕਬੂਤਰ ਤੰਦਰੁਸਤ ਹੀ ਆ, ਉਹਨੂੰ ਕੁਛ ਵੀ ਦੇਣ ਦੀ ਲੋੜ ਨਹੀਂ ਹਨਾ। ਚਲੋ ਉਹ ਉਸ ਟਾਈਮ ਦੇ ਹਿਸਾਬ ਨਾਲ ਵੀਡੀਓ ਬਣਾਈ ਸੀ, ਪਰ ਉਹ ਹੈਗੀ ਉਹ ਵੀ ਕੰਮ ਦੀ ਬਹੁਤ ਆ, ਠੀਕ ਆ। ਜਿੱਦਾਂ ਆਪਾਂ ਆਹ ਦੁੱਧ ਬਣਾਇਆ ਨਾ, ਉਹ ਉਹ ਹੈਗੀ ਰੈਗੂਲਰ ਖੁਰਾਕ ਵਾਲੀ, ਡੇਲੀ ਖੁਰਾਕ ਲਾਉਣੀ ਆ ਜਿਹੜੀ ਆਪਾਂ ਦੁੱਧ ਬਦਾਮ ਦੇਣ ਤੋਂ ਬਾਅਦ ਉੱਤੋਂ ਦੁੱਧ ਉਹ ਦੇ ਸਕਦੇ ਬਣਾ ਕੇ, ਉਹ ਵੀ ਵਧੀਆ। ਇਹ ਖੁਰਾਕ ਹੀ ਆ ਬਾਬੇ, ਕੋਈ ਕਿਸੇ ਤਰੀਕੇ ਨਾਲ ਖੁਰਾਕ ਦਿੰਦਾ, ਕੋਈ ਕਿਸੇ ਤਰੀਕੇ ਨਾਲ। ਤੇ ਬਾਕੀ ਇਹ ਨਹੀਂ ਹੈਗਾ ਵੀ ਕੋਈ ਵੀ ਵੀ ਆਹ ਚੀਜ਼ ਨੇ ਬਾਜੀ ਜਿਤਾ ਦੇਣੀ ਜਾਂ ਇਹਨੇ ਬਾਜੀ ਜਿਤਾਉਣੀ, ਤੁਹਾਡੀ ਮਿਹਨਤ ਨੇ, ਠੀਕ ਆ। ਤੁਸੀਂ ਮਿਹਨਤ ਕਿੰਨੀ ਕਰਦੇ ਆ, ਕਬੂਤਰ ਨੂੰ ਥੱਲੇ ਰਹਿ ਕੇ ਉਡਾਓ, ਠੀਕ ਆ। ਕਬੂਤਰ ਥੱਲੇ ਰਹਿ ਕੇ ਉਡਾਓ, ਕਬੂਤਰ ਨੂੰ ਪੜ੍ਹੋ ਵੀ ਕਬੂਤਰ ਸਾਡਾ ਕਰਦਾ ਕੀ ਆ, ਕਿੰਨੇ ਵਜੇ ਬਹਿੰਦਾ, ਕਿੱਦਾਂ ਬਹਿੰਦਾ, ਜ਼ੋਰ ਰੱਖ ਕੇ ਬਹਿੰਦਾ। ਕਿ ਜੇ ਦੋ ਤਿੰਨ ਵਜੇ ਦਾ ਵੀ ਟਾਈਮ ਕਰਦਾ ਨਾ ਕਬੂਤਰ, ਤੇ ਕਬੂਤਰ ਇਹ ਨਹੀਂ ਕਿ ਤਿੰਨ ਵਜੇ ਆਇਆ ਤੇ ਐ ਪੱਲੇ ਸਿੱਟ ਕੇ ਬਹਿ ਜੇ, ਉਹ ਵੀ ਨਹੀਂ ਕੰਮ ਚੱਲਣਾ ਹਨਾ। ਉਹ ਵੀ ਕਬੂਤਰ ਫੇਲ ਆ। ਭਾਵੇਂ ਪੰਜ ਵਜੇ ਵੀ ਕਬੂਤਰ ਬਹਿੰਦਾ ਵੀ ਤਾਂ ਪੱਲੇ ਸਿੱਟ ਕੇ ਨਹੀਂ ਕਬੂਤਰ ਨੂੰ ਬਹਿਣਾ ਚਾਹੀਦਾ।
ਕਬੂਤਰ ਭਾਵੇਂ ਬੈਠੇ ਸਵੇਰ ਨੂੰ ਬਾਰਾਂ ਵਜੇ, ਗਿਆਰਾਂ ਵਜੇ, ਚਾਹੇ ਬੈਠੇ ਸ਼ਾਮ ਨੂੰ ਪੰਜ ਵਜੇ, ਛੇ ਵਜੇ, ਕਬੂਤਰ ਨੂੰ ਬਹਿਣਾ ਚਾਹੀਦਾ ਤੰਦਰੁਸਤ, ਆ ਕੇ ਗੁੜਕੇ ਆਪਣਾ ਪੱਲੇ ਪੁੱਲੇ ਝਾੜੇ ਖੁਰਕੇ ਨਾਲ ਹੀ। ਜੇ ਕਬੂਤਰ ਘਰੇ ਹੀ ਪੱਲੇ ਬੰਦ ਪੱਲੇ ਰੋ ਐਨ ਸਿੱਟ ਕੇ ਬਹਿੰਦਾ ਜਾਂ ਬਿੱਠ ਬੰਦ ਕਰਕੇ ਬਹਿੰਦਾ, ਤੇ ਉਹ ਵੀ ਕਬੂਤਰ ਪਾਸ ਨਹੀਂ ਹੈਗਾ। ਭਾਵੇਂ ਛੇ ਦੇ ਟਾਈਮ ਕਿਉਂ ਨਹੀਂ ਕਰਦਾ ਘਰੇ, ਬਾਹਰ ਜਾ ਕੇ ਨਹੀਂ ਉਹਨੇ ਸਿਰਾ ਕੱਢਣਾ, ਕਿਉਂਕਿ ਘਰੇ ਆਪਾਂ ਸੱਤ ਵਜੇ ਉਡਾਉਂਦੇ, ਅੱਠ ਵਜੇ, ਬਾਹਰ ਛੇ ਵਜੇ ਵੀ ਬਾਜੀ ਛੁੱਟਦੀ ਆ। ਤੇ ਬਾਹਰ ਉੱਦਾਂ ਵੀ ਹੌਸਲਾ ਟੁੱਟਦਾ ਕਬੂਤਰ ਦਾ। ਘਰੇ ਕਬੂਤਰ ਹੌਸਲਾ ਰੱਖ ਕੇ ਬਹਿੰਦਾ ਕਿ ਇਹ ਮੇਰਾ ਘਰ ਆ, ਨਾ ਵੀ ਛਤਰੀ ਮਿਲੀ ਇੱਥੇ ਬਹਿ ਜਾਊਂਗਾ। ਬਾਹਰ ਛਤਰੀ ਨਹੀਂ ਦਿਖਦੀ, ਨਾ ਉਹਨੂੰ ਘਰ ਦੀਦਾ। ਬਾਹਰ ਕਬੂਤਰ ਦਾ ਅੱਧਾ ਹੌਸਲਾ ਤਾਂ ਇੱਥੇ ਘੱਟ ਜਾਂਦਾ ਜਾ ਕੇ। ਤੇ ਉਹ ਤੁਸੀਂ ਉਹ ਪਤਾ ਉੱਥੇ ਬਾਹਰਲੇ ਪਿੰਡਾਂ 'ਚ ਉਹ ਚੀਜ਼ ਉੱਡਦੀ, ਤੁਸੀਂ ਥੱਲੇ ਰਹਿ ਕੇ ਕਬੂਤਰ ਕਿੱਦਾਂ ਉਡਾਉਂਦੇ ਆ? ਥੱਲੇ ਰਹਿ ਕੇ ਉਡਾਓ, ਅੜਾ ਕੇ ਨਹੀਂ ਕਿ ਆਪਾਂ ਥੱਲੇ ਆ ਕੇ ਏਸੀ 'ਚ ਪੈ ਗਏ ਜਾਂ ਸ਼ਹਿਰ ਚਲੇ ਗਏ ਕੰਮ ਕਰਕੇ, ਕਬੂਤਰ ਆਏ ਉੱਡੇ, ਛਤਰੀ ਦੇ ਬੈਠੇ, ਕੋਈ ਥੱਲੇ ਉਤਰ ਗਿਆ, ਕੋਈ ਉੱਤੇ ਉੱਤੇ, ਇੱਦਾਂ ਨਹੀਂ ਕੋਈ ਵੀ ਸੀਨ ਹੈਗਾ। ਕਬੂਤਰ ਨੂੰ ਉਡਾਓ, ਘਰੇ ਥੱਲੇ ਰਹਿ ਕੇ ਉਡਾਓ, ਬੈਠੋ ਢਾਂਗੀ ਤੇ ਦੇਖੋ ਕਿੱਦਾਂ ਕਬੂਤਰ ਬਹਿੰਦਾ, ਕੀ ਪੋਜੀਸ਼ਨ ਹੈ ਕਬੂਤਰ ਦੀ, ਬਾਹਲਾ ਜ਼ੋਰ ਤਾਂ ਨਹੀਂ ਲਾ ਕੇ ਬੈਠਾ ਕਬੂਤਰ, ਹੈ ਨਾ, ਇਹ ਚੀਜ਼ਾਂ ਦੇਖੋ। ਜੇ ਕਬੂਤਰ ਜ਼ੋਰ ਲਾ ਕੇ ਬਹਿੰਦਾ, ਫਿਰ ਉਹਨੂੰ ਖੁਰਾਕ ਸ਼ੁਰੂ ਕਰੋ ਅਲੱਗ ਤੋਂ। ਜਿਹੜਾ ਮੈਂ ਦੁੱਧ ਅੱਜ ਤੋਂ ਮੇਰੇ ਖਿਆਲ ਨਾਲ ਸਾਲ ਪਹਿਲਾਂ ਵੀਡੀਓ ਪਾਈ ਸੀ, ਉਹ ਉਹ ਵਾਲਾ ਵੀ ਤੁਸੀਂ ਬਣਾ ਸਕਦੇ, ਜਾ ਕੇ ਦੇਖ ਲਿਓ, ਠੀਕ ਆ। ਤੇ ਉਹ 'ਚ ਇੱਕ ਮੈਂ ਹਾਜ਼ਮੇ ਵਾਲਾ ਪਾਣੀ ਵੀ ਦੱਸਿਆ ਹੋਇਆ। ਮੈਨੂੰ ਕੋਈ ਵੀਰ ਕਹਿੰਦੇ ਗਰਮ ਪਾਣੀ, ਵੀਰੇ ਹਾਜ਼ਮੇ ਵਾਲਾ ਪਾਣੀ ਉਹ 'ਚ ਦੱਸਿਆ ਹੋਇਆ ਮੈਂ, ਉਹ ਮੇਰੇ ਸ਼ਾਇਦ ਮੇਰੀ ਪਹਿਲੀ ਵੀਡੀਓ ਆ ਉਹ ਚੈਨਲ ਦੀ, ਉਹ 'ਚ ਵੀ ਦੱਸਿਆ ਹੋਇਆ ਹੈਗੀ, ਛੋਟੀ ਜਿਹੀ ਵੀਡੀਓ ਆ ਪਰ ਉਹ 'ਚ ਦੱਸਿਆ ਹੋਇਆ, ਬਹੁਤ ਪੁਰਾਣੀ ਵੀਡੀਓ ਆ, ਤੇ ਉਹ ਵੀ ਚੈੱਕ ਕਰ ਲਿਓ। ਤੇ ਬਾਕੀ ਰਹੀ ਗੱਲ ਬਾਬਿਓ ਕਿ ਕਬੂਤਰ ਆਲੂ ਬੁਖਾਰਾ ਲਾਉਣਾ, ਕਈ ਵੀਰਾਂ ਦੇ ਕਮੈਂਟ ਆਉਂਦੇ ਸੀ, ਵੀਰੇ ਆਲੂ ਬੁਖਾਰਾ ਦਿਨਾਂ 'ਚ ਨਹੀਂ ਲੱਗਣਾ, ਆਲੂ ਬੁਖਾਰਾ ਲੱਗਦਾ ਚਾਲੀ ਤੋਂ ਉੱਤੇ, ਅਠੱਤੀ ਦੇ ਵੀ ਲੱਗਦਾ, ਉਨਤਾਲੀ ਦੇ, ਪਰ ਧੁੱਪ ਲੱਗੇ, ਇਹ ਨਹੀਂ ਕਿ ਬੱਦਲ ਆ ਤੇ ਜਾ ਕੇ ਅਠੱਤੀ ਦਾ ਵੀ ਆ ਤੇ ਨਹੀਂ, ਉਹ ਵੀ ਨਹੀਂ, ਉਹ ਵੀ ਕਬੂਤਰ ਬਹਿ ਜਾਊਗਾ ਭੁੱਖ ਮੰਨ ਕੇ, ਠੀਕ ਆ। ਜੇ ਸੱਤ ਨੂੰ ਬਾਜੀ ਜਾਂਦੀ ਆ ਤਾਂ ਉੱਥੇ ਸ਼ਾਇਦ ਆਲੂ ਬੁਖਾਰਾ ਕੰਮ ਨਹੀਂ ਕਰੂਗਾ, ਕਿਉਂਕਿ ਆਲੂ ਬੁਖਾਰਾ ਨੇ ਤਾਂ ਐਨ ਸਾਫ਼ ਹੀ ਕਰਨਾ ਅੰਦਰੋਂ, ਐਨ ਉਹ ਖਤਮ ਕਰ ਦੇਣਾ। ਜੇ ਤੁਸੀਂ ਸੰਘਣਾ ਲਾ ਦੋਗੇ ਤੇ ਉਹ ਰਿਹਾਇਸ਼ ਰੱਖ ਦੂਗਾ, ਲਾਉਣਾ ਪਤਲਾ ਹੀ ਪੈਣਾ। ਆਲੂ ਬੁਖਾਰਾ ਭੇਆ ਜਿੱਦਾਂ ਲਾ ਲਓ ਤੁਸੀਂ ਸੌ ਐਮ ਐਲ, ਡੇਢ ਸੌ ਐਮ ਐਲ ਚ ਭੇਜਤਾ ਇੱਕ ਆਲੂ ਬੁਖਾਰਾ, ਹਨਾ, ਕਾਲਾ ਗੂੜਾ ਕਾਲਾ ਆਲੂ ਬੁਖਾਰਾ, ਤੇ ਉਹਨੂੰ ਚੰਗੀ ਤਰ੍ਹਾਂ ਜਦੋਂ ਇੱਦਾਂ ਭਿੱਜਿਆ ਰਹਿਣ ਦੇਣਾ, ਉਹਨੂੰ ਹਲਕਾ ਜਿਹਾ ਹਿਲਾਉਣਾ ਹੀ ਆ ਬਸ, ਇੱਕ ਦੋ ਵਾਰੀ ਹਿਲਾਉਣਾ ਆ। ਰਾਤ ਨੂੰ ਭੇ ਦਿਓ, ਸਵੇਰੇ ਭੇ ਦਿਓ, ਸਵੇਰੇ ਤੜਕੇ ਭੇ ਦਿਓ, ਹਨਾ, ਛੇ ਸੱਤ ਵਜੇ ਭੇ ਦਿਓ, ਕਬੂਤਰ ਨੂੰ ਗਿਰੀਆਂ ਪਾ ਦਿਓ। ਜਦੋਂ ਕਬੂਤਰ ਗਿਰੀਆਂ ਖਿੱਚ ਗਿਆ, ਬਾਰਾਂ ਨੂੰ ਖਿੱਚੇ, ਇੱਕ ਨੂੰ ਖਿੱਚੇ, ਦੋ ਵਜੇ ਨੂੰ ਖਿੱਚੇ, ਤਿੰਨ ਵਜੇ ਤੱਕ ਖਿੱਚੇ, ਤਿੰਨ ਵਜੇ ਤੱਕ ਖਿੱਚਣੀਆਂ ਚਾਹੀਦੀਆਂ ਵੀ ਲੇਟ ਆ, ਦੋ ਢਾਈ ਵਜੇ ਤੱਕ ਕਬੂਤਰ ਨੂੰ ਤਿੰਨ ਵਜੇ ਤੱਕ ਖਾਲੀ ਹੋਣਾ ਚਾਹੀਦਾ। ਤਿੰਨ ਵਜੇ ਤੱਕ ਗਿਰੀਆਂ ਖਿੱਚ ਜਾਂਦਾ, ਉਸ ਤੋਂ ਬਾਅਦ ਪੰਜ ਐਮ ਐਲ, ਦਸ ਐਮ ਐਲ ਫੋਕਾ ਪਾਣੀ ਦਿਓ। ਜਦੋਂ ਪਾਣੀ ਫੋਕਾ ਖਿੱਚ ਗਿਆ, ਉਸ ਤੋਂ ਬਾਅਦ ਕਬੂਤਰ ਨੂੰ ਆਲੂ ਬੁਖਾਰਾ ਲਾ ਦਿਓ, ਜੇ ਚਾਲੀ ਤੋਂ ਉੱਤੇ ਟੈਂਪਰੇਚਰ ਆ, ਠੀਕ ਆ, ਉਹ ਲਾ ਦਿਓ। ਪੱਚੀ ਐਮ ਐਲ ਪਾਣੀ ਲਾ ਦਿਓ ਉਹ 'ਚੋਂ ਕੱਢ ਕੇ, ਪਤਲਾ, ਉਹਨੂੰ ਮਲਣਾ ਨਹੀਂ ਹੈਗਾ, ਪਤਲਾ ਲਾਣਾ ਆਪਾਂ ਗਰਮੀ ਦੇ ਵਿੱਚ। ਤੇ ਜੇ ਤੁਹਾਨੂੰ ਲੱਗਦਾ ਥੋੜ੍ਹਾ ਠੰਡਾ ਆ, ਰਿਹਾਇਸ਼ ਬਣਾਉਣੀ ਹੈ ਤਾਂ ਮਲ ਵੀ ਲਓ, ਠੀਕ ਆ, ਮਲ ਕੇ ਛਾਣ ਲਓ, ਚੰਗੀ ਤਰ੍ਹਾਂ ਪੁਣ ਲਓ। ਪਰ ਉਹਨੂੰ ਜਦੋਂ ਆਪਾਂ ਪੰਤਾਲੀ ਤੋਂ ਉੱਤੇ ਆ ਟੈਂਪਰੇਚਰ, ਚਾਲੀ ਤੋਂ ਚਾਲੀ ਤੋਂ ਪਲੱਸ ਆ, ਮਤਲਬ ਚਾਲੀ, ਇਕਤਾਲੀ, ਬਤਾਲੀ, ਤਰਤਾਲੀ ਜਿੰਨਾ ਵੀ ਹੋਵੇ, ਉਹ ਪਾਣੀ ਬਸ ਆਲੂ ਬੁਖਾਰਾ ਭਿੱਜਾ ਰਹਿਣ ਦੇਣਾ, ਉਹਦੇ ਵਿੱਚੋਂ ਪੱਚੀ ਐਮ ਐਲ ਕੱਢਣਾ, ਜਿਹੜਾ ਡੇਢ ਸੌ ਐਮ ਐਲ, ਸੌ ਐਮ ਐਲ ਜਿੰਨਾ ਵੀ ਪਿਆ ਹੋਇਆ, ਸੌ ਤੋਂ ਉੱਤੇ ਉੱਤੇ ਭੇਣਾ, ਸੌ ਭੇ ਲਓ, ਇੱਕ ਸੌ ਦਸ ਭੇ ਲਓ, ਵੀਹ ਭੇ ਲਓ, ਹੈ ਨਾ, ਉਹ 'ਚੋਂ ਸਿੱਧਾ ਪੱਚੀ ਐਮ ਐਲ ਭਰਨਾ, ਕਬੂਤਰ ਨੂੰ ਦੇ ਦੇਣਾ। ਦੇਣ ਤੋਂ ਬਾਅਦ ਉਹ ਮੇਰੇ ਹਿਸਾਬ ਨਾਲ ਉਹ ਪਾਣੀ ਖਿੱਚ ਜੂਗਾ। ਜੇ ਤਿੰਨ ਵਜੇ ਦਿੱਤਾ ਤੇ ਛੇ ਕੁ ਵਜੇ, ਛੇ ਸੱਤ ਨੂੰ ਖਿੱਚ ਜੂਗਾ ਇਹ ਪੱਚੀ ਐਮ ਐਲ ਪਾਣੀ। ਜੇ ਕਬੂਤਰ ਅੰਦਰੋਂ ਠੰਡਾ ਹੋਇਆ ਤਾਂ, ਕਬੂਤਰ ਦੇ ਅੰਦਰ ਗਰਮੀ ਨਾ ਹੋਈ ਤਾਂ ਪਾਣੀ ਲੰਬਾ ਲੈ ਜੂ। ਜੇ ਕਬੂਤਰ ਦੇ ਅੰਦਰ ਗਰਮੀ ਹੋਈ ਤਾਂ ਪਾਣੀ ਥੋੜ੍ਹਾ ਰੋਕ ਵੀ ਜਾਊ, ਜਲਦੀ ਵੀ ਖਿੱਚ ਲੂਗਾ, ਪੰਜ ਨੂੰ ਵੀ ਖਿੱਚ ਲੂਗਾ, ਸਾਢੇ ਪੰਜ ਨੂੰ ਵੀ ਖਿੱਚ ਲੂ, ਚਾਰ ਨੂੰ ਵੀ ਖਿੱਚ ਲੂ। ਜੇ ਮੰਨ ਲਓ ਵੀ ਜੇ ਤੁਹਾਡਾ ਕਬੂਤਰ ਵੀ ਐਨ ਠੀਕ ਆ, ਤੰਦਰੁਸਤ ਆ, ਉਹ ਜਾਊਗਾ ਛੇ ਨੂੰ, ਛੇ ਸੱਤ ਨੂੰ ਲੈ ਕੇ ਜਾਊ ਪਾਣੀ। ਸੱਤ ਨੂੰ ਲੈ ਜਾਂਦਾ, ਉਸ ਤੋਂ ਬਾਅਦ ਦਸ ਐਮ ਐਲ ਫੋਕਾ, ਠੀਕ ਆ। ਜੇ ਪੰਤਾਲੀ, ਮੈਂ ਚਾਲੀ ਤੋਂ ਪਲੱਸ ਵਾਲੀ ਗੇਮ ਦੱਸਦਾ, ਜੇ ਉਹ ਪਾਣੀ ਜਦੋਂ ਆਪਾਂ ਦਸ ਐਮ ਐਲ ਫੋਕਾ ਲਾਇਆ, ਪਾਣੀ ਖਿੱਚ ਗਿਆ, ਅੱਠ ਨੂੰ ਨੌ ਨੂੰ ਖਿੱਚ ਗਿਆ। ਉਸ ਤੋਂ ਬਾਅਦ ਦੇਖੋ ਕਬੂਤਰ ਨੇ ਵੇਟ ਬਣਾਇਆ ਜਾਂ ਵੇਟ ਘਟਾਇਆ। ਜੇ ਕਬੂਤਰ ਨੇ ਵੇਟ ਘਟਾਇਆ ਤੇ ਜਿਹੜਾ ਆਪਾਂ ਪਾਣੀ ਭਿਆ ਠੰਡਾ, ਉਹ ਤੁਸੀਂ ਚਾਲੀ ਐਮ ਐਲ ਪਾਣੀ 'ਚ ਇੱਕ ਚੁਟਕੀ ਇੱਕ ਭੇ ਦੇਣੀ, ਚਾਲੀ ਐਮ ਐਲ 'ਚ ਇੱਕ ਭੇ ਦੇਣੀ। ਉਹਦੇ ਵਿੱਚੋਂ ਜਦੋਂ ਵਾਲਾ ਅੱਠ ਨੌ ਵਜੇ ਪਾਣੀ ਫੋਕਾ ਖਿੱਚ ਗਿਆ, ਆਲੂ ਬੁਖਾਰੇ ਵਾਲਾ ਖਿੱਚ ਗਿਆ, ਉਸ ਤੋਂ ਬਾਅਦ ਦਸ ਐਮ ਐਲ ਫੋਕਾ ਖਿੱਚ ਗਿਆ, ਤੇ ਉਸ ਤੋਂ ਬਾਅਦ ਉਹ ਪਾਣੀ ਤੁਸੀਂ ਉਹਨੂੰ ਜਿਹੜਾ ਬਣਿਆ ਉਹਦੇ ਵਿੱਚੋਂ ਦਸ ਐਮ ਐਲ ਪਾਣੀ ਲੈਣਾ ਤੇ ਪੰਜ ਫ- ਸਾਦਾ ਲੈਣਾ, ਉਹਨੂੰ ਠੰਡਾ ਕਰ ਲੈਣਾ। ਉੱਦਾਂ ਬਰਫ਼ ਜਿੱਦਾਂ ਜਿਹੜੀ ਕੱਚ ਦੀ ਗਲਾਸੀ 'ਚ ਹੀ ਭੇਣਾ ਪਾਣੀ, ਜਾਂ ਕੁੱਜੇ 'ਚ ਜਾਂ ਕੱਚ ਦੀ ਗਲਾਸੀ 'ਚ। ਕੱਚ ਦੀ ਗਲਾਸੀ ਨੂੰ ਲੈਣਾ, ਬਰਫ਼ ਦਾ ਡੂੰਘਾ ਲੈਣਾ, ਉਹਦੇ ਉੱਤੇ ਰੱਖ ਲਓ। ਨਹੀਂ ਇੱਕ ਕੁੱਜਾ ਲਓ, ਉਹਦੇ ਵਿੱਚ ਠੰਡਾ ਪਾਣੀ ਪਾਓ, ਉਹ ਗਲਾਸੀ ਪਾਣੀ 'ਚ ਟਿਕਾ ਦਿਓ ਦਸ ਮਿੰਟ, ਦਸ ਮਿੰਟ, ਪੰਦਰਾਂ ਮਿੰਟ। ਜਦੋਂ ਪਾਣੀ ਉਂਗਲ ਨੂੰ ਲਾਊਗਾ, ਠੰਡਾ ਲੱਗਣ ਲੱਗ ਪਿਆ, ਬਸ ਇੰਨਾ ਹੀ ਠੰਡਾ ਲਾਉਣਾ, ਉਹ ਤੋਂ ਜ਼ਿਆਦਾ ਨਹੀਂ। ਬਰਫ਼ ਨਹੀਂ ਪਾਉਣੀ ਵਿੱਚ ਕਿ ਬਰਫ਼ ਪਾ ਲਈਏ ਜਾਂ ਫਰਿੱਜ 'ਚ ਰੱਖ ਕੇ ਠੰਡਾ ਕਰ ਲਈਏ, ਉਹ ਤਸੀਰ ਖਰਾਬ ਕਰ ਦੂਗਾ ਉਹਨੂੰ। ਜਦੋਂ ਪਾਣੀ ਠੰਡਾ ਹੋ ਗਿਆ, ਉਹਦੇ ਵਿੱਚੋਂ ਤੁਸੀਂ ਦਸ ਬਣਿਆ, ਪੰਜ ਫੋਕਾ, ਸਾਢੇ ਕੁ ਦਸ ਗਿਆਰਾਂ ਵਜੇ ਲਾ ਦਿਓ, ਠੀਕ ਹੈ। ਜੇ ਉਹ ਖਿੱਚੀ ਜਾਂਦਾ ਪਾਣੀ ਤਾਂ ਲਾਉਣਾ। ਫਿਰ ਜਦੋਂ ਤੁਸੀਂ ਉਹ ਪਾਣੀ ਲਾਉਣਾ, ਉਦੋਂ ਬਾਅਦ ਉਹ ਪਾਣੀ ਰੋਕ ਜੂਗਾ। ਜੇ ਤੰਦਰੁਸਤ ਹੋਇਆ ਨਾ, ਅੰਦਰੋਂ ਸਹੀ ਹੋਇਆ, ਤਾਂ ਉਹ ਪਾਣੀ ਰੋਕ ਜੂਗਾ। ਤੇ ਰੋਕਣਾ ਇਹ ਨਹੀਂ ਕਿ ਰੋਕ ਕੇ ਬਹਿ ਹੀ ਗਿਆ, ਰਾਤ ਖਿੱਚਿਆ ਹੀ ਨਾ। ਨਾ, ਕਬੂਤਰ ਨੂੰ ਜੇ ਦਸ ਵਜੇ ਪਾਣੀ ਲੱਗਾ ਤੇ ਬਾਰਾਂ ਸਾਢੇ ਬਾਰਾਂ ਨੂੰ ਪਾਣੀ ਦਸ ਐਮ ਐਲ ਜਾਂ ਪੰਦਰਾਂ ਐਮ ਐਲ ਖਿੱਚਣਾ ਚਾਹੀਦਾ। ਜੇ ਤੁਹਾਨੂੰ ਲੱਗੇ ਵੀ ਆਲੂ ਬੁਖਾਰਾ ਪਾਣੀ ਲੈ ਕੇ ਯਾਰ ਕਬੂਤਰ ਰੋਕਦਾ ਆ, ਫੇਰ ਪਾਣੀ ਨਾ ਲਾਓ ਉਹ। ਫੇਰ ਫੋਕੇ ਪਾਣੀ ਲੈ ਕੇ ਦੋ ਵਜੇ ਉਹਦੇ ਵਿੱਚੋਂ ਜਿਹੜਾ ਆਪਾਂ ਚਾਲੀ ਐਮ ਐਲ ਪਿਆ ਹੋਣਾ, ਉਹ 'ਚੋਂ ਵੀਹ ਐਮ ਐਲ ਪਾਣੀ ਲੈਣਾ, ਛਾਣ ਕੇ ਪੁਣ ਕੇ ਚੰਗੀ ਤਰ੍ਹਾਂ ਬਣਿਆ ਪਾਣੀ, ਤੇ ਉਹ ਤੁਸੀਂ ਲਾ ਦੇਣਾ ਦੋ ਵਜੇ। ਜੇ ਪਾਣੀ ਨਹੀਂ ਰੋਕਦਾ ਤਾਂ, ਇਹ ਜੇ ਰੋਕਦਾ ਤਾਂ, ਜੇ ਨਹੀਂ ਰੋਕਦਾ ਤੇ ਉਸ ਤੋਂ ਬਾਅਦ ਫਿਰ ਤੁਸੀਂ ਉਹਨੂੰ ਦਸ ਵਜੇ ਪਾਣੀ ਲਾ ਦਿਓ ਬਣਿਆ। ਜਦੋਂ ਫੋਕਾ ਖਿੱਚ ਗਿਆ, ਆਲੂ ਬੁਖਾਰੇ ਵਾਲਾ ਖਿੱਚ ਗਿਆ, ਫੋਕਾ ਵੀ ਖਿੱਚ ਗਿਆ, ਦਸ ਸਾਢੇ ਦਸ ਨੂੰ ਜੇ ਪਾਣੀ ਦਸ ਕੁ ਵਜੇ ਨੂੰ ਰੱਖਦਾ ਤੇ ਉਹ ਪਾਣੀ ਪਲਟਾ ਦਿਓ ਸਾਦਾ। ਪਹਿਲੀ ਗੱਲ ਤਾਂ ਰੱਖੂਗਾ ਹੀ ਨਹੀਂ, ਬਾਈ ਚਾਂਸ ਰੱਖਦਾ ਵੀ ਉਹ ਪਲਟਾ ਦਿਓ। ਮਾੜਾ ਮੋਟਾ ਹੋਵੇ, ਜੇ ਜ਼ਿਆਦਾ ਰੋਕਦਾ ਪਿਆ, ਜ਼ਿਆਦਾ ਆ, ਫੇਰ ਨਾ ਲਾਓ, ਫੇਰ ਜਾਣ ਦਿਓ ਉਹਨੂੰ ਜਿੱਥੇ ਤੱਕ ਜਾਂਦਾ ਪਾਣੀ ਨੂੰ, ਹਨਾ। ਫਿਰ ਉਸ ਤੋਂ ਬਾਅਦ ਇੱਕ ਸਾਦਾ ਹੋਰ ਲਾਓ। ਜੇ ਆਪਾਂ ਦਸ ਵਜੇ ਨਹੀਂ ਵੀ ਚੱਕਦਾ, ਗਿਆਰਾਂ ਵਜੇ ਤੱਕ ਵੀ ਚੱਕਦਾ, ਇੱਕ ਪਾਣੀ ਲਾਇਆ ਤਾਂ ਦੋ ਨੂੰ ਚੱਲ ਜਾਣਾ ਫੋਕਾ ਹੀ, ਫੋਕਾ ਦਸ ਐਮ ਐਲ ਪਾਣੀ ਲਾਇਆ ਤਾਂ। ਤੇ ਉਹ ਨੋਰਮਲ ਹੀ ਲਾਉਣਾ ਕੁੱਜੇ ਵਾਲਾ ਪਾਣੀ, ਉਹ ਨਹੀਂ ਠੰਡਾ ਕਰਨਾ। ਤੇ ਉਸ ਤੋਂ ਬਾਅਦ ਤੁਸੀਂ ਦੋ ਵਜੇ ਬਣਿਆ ਲਾ ਦਿਓ। ਤੇ ਬਾਈ ਚਾਂਸ ਕਬੂਤਰ ਪਾਣੀ ਰੋ ਜਲਦੀ ਖਿੱਚੀ ਜਾਂਦਾ ਤੇ ਉਹਨੂੰ ਗਿਆ ਦਸ ਕੁ ਵਜੇ ਆਪਣਾ ਕਬੂਤਰ ਦਾ ਪਲਟੀ ਮਰਾ ਦਿਓ, ਜੇ ਜਲ- ਜਲਦੀ ਖਿੱਚਦਾ ਪਾਣੀ, ਹੈ ਨਾ। ਦਸ ਵਜੇ ਸਾਫ਼ ਕਰਕੇ ਕਬੂਤਰ ਨੂੰ ਬਣਿਆ ਪਾਣੀ ਲਾ ਦਿਓ ਦਸ ਐਮ ਐਲ, ਦਸ ਐਮ ਐਲ ਬਣਿਆ ਤੇ ਪੰਜ ਸਾਦਾ, ਹਨਾ। ਤੇ ਉਸ ਤੋਂ ਬਾਅਦ ਦੋ ਵਜੇ ਤੱਕ, ਇੱਕ ਇੱਕ ਕੁ ਵਜੇ ਤੱਕ ਖਿੱਚੂਗਾ, ਪੰਜ ਐਮ ਐਲ ਸਾਦਾ ਦਿਓ ਜਦੋਂ ਉਹ ਵੀ ਖਿੱਚ ਗਿਆ। ਤੇ ਜੇ ਜਲਦੀ ਖਿੱਚ ਜਾਂਦਾ, ਬਾਰਾਂ ਵਜੇ ਖਿੱਚ ਜਾਂਦਾ, ਪਾਣੀ ਲੱਗਾ ਦਸ ਵਜੇ ਵਾਲਾ, ਬਾਰਾਂ ਵਜੇ ਖਿੱਚੇ ਤਾਂ ਫਿਰ ਉਹਨੂੰ ਦਸ ਐਮ ਐਲ ਦੇ ਦਿਓ ਸਾਦਾ। ਜਦੋਂ ਪਾਣੀ ਖਿੱਚ ਗਿਆ, ਥੱਲੇ ਉਹ ਦੇਖੋ ਕਬੂਤਰ ਨੇ ਵੇਟ ਬਣਾਉਣਾ ਸ਼ੁਰੂ ਕਰ ਲਿਆ। ਜੇ ਤਾਂ ਬਣ ਬਣਾ ਸ਼ੁਰੂ ਕਰ ਲਿਆ ਬਣਾਉਣਾ, ਫਿਰ ਉਹਦੇ ਵਿੱਚੋਂ ਵੀਹ ਐਮ ਐਲ ਪਾਣੀ ਲੈਣਾ, ਉਹ ਠੰਡਾ ਕੀਤਾ ਜਿੱਦਾਂ ਮੈਂ ਤੁਹਾਨੂੰ ਦੱਸਿਆ, ਉਹ ਵੀਹ ਐਮ ਐਲ ਪਾਣੀ ਦੋ ਵਜੇ ਲਾ ਦੇਣਾ। ਤਿੰਨ ਵਜੇ ਤੱਕ ਪਾਣੀ ਇਹ ਲਾ ਸਕਦੇ ਆਪਾਂ, ਛੇ, ਸਾਢੇ ਛੇ, ਸੱਤ ਵਜੇ ਬਾਜੀ ਛੁੱਟਦੀ, ਜਦ ਤੱਕ ਖਿੱਚ ਜਾਂਦਾ ਪਾਣੀ, ਤਿੰਨ ਵਜੇ ਤੱਕ ਵੀ ਲਾ ਸਕਦੇ ਆ ਪਾਣੀ। ਕਬੂਤਰ ਨੂੰ ਪਲਟਾਉਣਾ ਨਹੀਂ ਹੈਗਾ ਵੀ ਜੇ ਆਪਾਂ ਬਾਅਦ ਚੋਂ ਦੋ ਵਜੇ ਤਿੰਨ ਵਜੇ ਪਲਟਾ ਦਈਏ, ਉਹ ਕੰਮ ਖਰਾਬ ਹੋ ਜਾਊਗਾ। ਜਦੋਂ ਵੀ ਜਦੋਂ ਆਪਾਂ ਉਹ ਦਸ ਐਮ ਐਲ ਪਾਣੀ ਤੇ ਪੰਜ ਸੂਜਾ ਪਾ ਕੇ ਲਾਤਾ, ਉਦੋਂ ਬਾਅਦ ਉਹ ਜਦੋਂ ਵੀ ਖਿੱਚ ਜੇ ਬਾਰਾਂ ਵਜੇ ਖਿੱਚ ਜੇ, ਉਦੋਂ ਬਾਅਦ ਤੁਸੀਂ ਦਸ ਐਮ ਐਲ ਫੁੱਕਾ ਲਾਉਣਾ, ਉਹ ਦਸ ਐਮ ਐਲ ਪਲਟਾਉਣਾ ਨਹੀਂ ਜਿੰਨੀ ਦੇਰ ਤੱਕ ਜਾਂਦਾ, ਭਾਵੇਂ ਤਿੰਨ ਵਜੇ ਤੱਕ ਖਿੱਚੇ, ਤਿੰਨ ਵਜੇ ਤੱਕ ਵੀ ਖਿੱਚਦਾ, ਆਪਦਾ ਬਣਿਆ ਪਾਣੀ ਵੀਹ ਐਮ ਐਲ ਲਾ ਦਿਓ ਬਸ, ਉਹਦਾ ਠੰਡਾ ਕੀਤਾ। ਆਹ ਹੀ ਪ੍ਰੋਸੀਜਰ ਆ ਸਾਂਭਣ ਦਾ, ਹੋਰ ਕੁਛ ਨਹੀਂ ਆ। ਗਿਰੀਆਂ ਇੱਕੋ ਜਿਹਾ ਸਾਈਜ਼ ਪਾਓ, ਮੈਂ ਵਾਰ-ਵਾਰ ਇਹੀ ਦੱਸਦਾ ਹਨਾ, ਗਿਰੀਆਂ ਇੱਕੋ ਜਿਹਾ ਸਾਈਜ਼ ਪਾਓ, ਤੁਹਾਨੂੰ ਪਤਾ ਹੋਣਾ ਚਾਹੀਦਾ ਮੈਂ ਜੇ ਇੰਨੀਆਂ ਗਿਰੀਆਂ ਪਾਵਾਂ ਤਾਂ ਮੇਰਾ ਇੰਨੇ ਵਜੇ ਕਬੂਤਰ ਖਾ- ਖਾਲੀ ਹੋ ਜੇ, ਇੰਨੀਆਂ ਗਿਰੀਆਂ ਪਾਵਾਂ ਤਾਂ ਇੰਨਾ। ਤੇ ਜਿੱਦਣ ਕਬੂਤਰ ਆਪਾਂ ਨਹੀਂ ਉਡਾਈਦਾ, ਉਦਣ ਆਪਾਂ ਦਸ ਗਿਰੀਆਂ ਪਾ ਦਿਓ, ਅੱਠ ਪਾ ਦਿਓ, ਸੱਤ ਪਾ ਦਿਓ, ਪੰਜ ਪਾ ਦਿਓ, ਜਿੰਨੀਆਂ ਵੀ ਪੰਜ ਪਾਉਂਗੇ ਤਾਂ ਕਣਕ ਨਾਲ ਪਾ ਲਓ ਹਨਾ, ਚੱਲ ਜਾਂਦਾ। ਕਣਕ ਜ਼ਰੂਰੀ ਆ, ਕਣਕ ਨੇ ਵੇਟ ਬਣਾਉਣਾ, ਜੇ ਕਣਕ ਨਾ ਪਾਉਂਗੇ ਤਾਂ ਵੇਟ ਨਹੀਂ ਬਣਨਾ। ਤੇ ਅੱਜ ਦੇਖ ਲਓ ਕਿੰਨੇ ਆਪਾਂ ਖ- ਕਿੰਨਾ ਦਾਣਾ ਪਾਇਆ, ਠੀਕ ਆ। ਦੂਜੇ ਦਿਨ ਆਪਾਂ ਜੇ ਅੱਜ ਬੰਦੀ ਆ ਜਿੱਦਾਂ, ਦੂਜੇ ਦਿਨ ਆਪਾਂ ਕਬੂਤਰ ਨੂੰ ਉਡਾਉਣਾ ਆ, ਉਹ ਦੇਖੋ ਕਿ ਅੱਜ ਮੈਂ ਇੰਨੇ ਦਾਣੇ ਪਾਏ ਸੀ, ਕਬੂਤਰ ਕਿੰਨੇ ਵਜੇ ਬੈਠਾ, ਕਿੱਦਾਂ ਬੈਠਾ, ਉਹਦੇ ਅਕੋਰਡਿੰਗ ਬਦਾਮ ਲੱਗਦੇ ਹੁੰਦੇ ਆ। ਇਹ ਨਹੀਂ ਕਿ ਜੇ ਮੈਂ ਟੈਂਪਰੇਚਰ ਆ ਜੀ ਮੈਂ ਤਿੰਨ ਪਾ ਦੂੰ, ਚਾਰ ਪਾ ਦੂੰ, ਨਾ। ਕਬੂਤਰ ਨੂੰ ਜੇ ਦਸ ਗਿਰੀਆਂ ਲਿਆਈਆਂ ਨਾ ਆਪਾਂ, ਦਸ ਗਿਰੀਆਂ ਪਾਈਆਂ ਤੇ ਥੋੜ੍ਹੇ ਜਿਹੇ ਦਾਣੇ ਪਾਏ ਕਣਕ ਦੇ, ਤੇ ਦੂਜੇ ਦਿਨ ਜਦੋਂ ਆਪਾਂ ਉਡਾਉਣਾ ਆ ਸਵੇਰ ਨੂੰ, ਜੇ ਖਾਲੀ ਆ ਉਡਾਇਆ, ਉਹ ਦੇਖੋ ਕਿੰਨੇ ਵਜੇ ਬਹਿੰਦਾ। ਜੇ ਤਾਂ ਤਿੰਨ ਚਾਰ ਵਜੇ ਦਾ ਘਰੇ ਹੀ ਟਾਈਮ ਕਰਦਾ, ਫੇਰ ਕਬੂਤਰ ਨੂੰ ਚੱਕਵੀਆਂ ਗਿਰੀਆਂ ਪਾਓ, ਉਹ ਸਮਝ ਲਓ ਵੀ ਜ਼ਿਆਦਾ ਖੁਰਾਕ ਤੇ ਉੱਡਣ ਵਾਲਾ ਕਬੂਤਰ ਆ, ਉਹ ਭੁੱਖ ਨੂੰ ਬਹਿ ਜੂਗਾ। ਨਹੀਂ ਤਾਂ ਜੇ ਉਹ ਗਿਰੀਆਂ ਰੋਕ ਕੇ ਬਾਰਾਂ ਇੱਕ ਵਜੇ, ਗਿਆਰਾਂ ਵਜੇ, ਦਸ ਵਜੇ ਹੀ ਬਹਿ ਜਾਂਦਾ ਹਨਾ, ਮੂੰਹ ਮਾ ਪੱਟ ਕੇ ਬਹਿ ਗਿਆ, ਫੇਰ ਗਿਰੀਆਂ ਘਟਾਓ, ਫੇਰ ਤਿੰਨ ਤੇ ਵੀ ਸਾਂਭੋ, ਚਾਰ ਤੇ ਵੀ ਸਾਂਭੋ, ਕੋਈ ਚੱਕਰ ਨਹੀਂ। ਕਬੂਤਰ ਨੂੰ ਸਮਝੋ ਬਸ, ਜਦੋਂ ਤੁਸੀਂ ਕਬੂਤਰ ਨੂੰ ਸਮਝਣ ਲੱਗ ਪਏ ਤੇ ਗੱਲ ਬਣ ਗਈ ਹੈ ਨਾ। ਤੇ ਬਾਕੀ ਠੀਕ ਆ ਬਾਬੇ, ਆਹੀ ਵੀਡੀਓ ਸੀ, ਕਿਉਂਕਿ ਮੀਂਹ ਮੂੰਹ ਪੈਂਦੇ ਆ ਤਾਂ ਬਣਦੀ ਹੈ ਨਹੀਂ ਵੀਡੀਓ। ਅੱਜ ਅੱਜ ਚਲੋ ਦਿਨ ਲੱਗਾ ਸੀ ਪਰ ਮੇਰੇ ਤੋਂ ਟਾਈਮ ਹੈ ਨਹੀਂ ਸੀ ਹਨਾ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ, ਤੇ ਮਿਲਦੇ ਆ ਅਗਲੀ ਵੀਡੀਓ 'ਚ। ਤੇ ਦੁਆਵਾਂ ਕਰਦੇ ਰਿਹਾ ਕਰੋ ਕਿ ਦਿਨ ਲੱਗਦੇ ਰਹਿਣ ਤੇ ਬਾਜ਼ੀਆਂ ਛੱਡ ਲਈਏ ਹਨਾ। ਤੇ ਓਕੇ ਬਾਬੇ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ।